ਮੈਂ ਤੁਹਾਨੂੰ ਅੱਜ ਇਹ ਕਹਿ ਕੇ ਚੱਲਿਆ ਕਿ ਜੇ ਵਾਹਿਗੁਰੂ ਨੇ ਸਭ ਸੁੱਖ ਰੱਖਿਆ ਤੇ ਪ੍ਰਧਾਨ ਜੀ ਬੈਠੇ ਨੇ, ਦੋ ਹਜ਼ਾਰ ਸਤਾਈ ਚ ਆਪਣੀ ਗਵਰਨਮੈਂਟ ਬਣੂਗੀ, ਇਹਦੇ ਝੰਡੀ ਲਾ ਕੇ ਜਾਵਾਂਗੇ ਇੱਥੋਂ। ਮੇਰਾ ਵਾਅਦਾ ਤੁਹਾਡੇ ਨਾਲ, ਮੇਰੇ ਲੱਗੇ ਨਾ ਲੱਗੇ, ਮੇਰੇ ਲੱਗੇ ਨਾ ਲੱਗੇ, ਮੇਰੇ ਲੱਗੇ ਨਾ ਲੱਗੇ, ਕਿਉਂਕਿ ਇਹ ਡਿਜ਼ਰਵਿੰਗ ਹੈ। ਇਹ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਆ, ਇਹ ਐਜੂਕੇਟਿਡ ਆ। ਕਿੰਨੇ ਬੰਦੇ ਨੇ ਪੋਲਿਟਿਕਸ ਵਿੱਚ ਮੈਨੂੰ ਦੱਸੋ ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ? ਇਸ ਕਰਕੇ ਇਹ ਮੇਰੇ ਪਰਿਵਾਰ ਵਾਂਗੂ, ਮੈਂ ਇਹਨੂੰ ਆਪਣੇ ਬੱਚਿਆਂ ਵਾਂਗੂ ਨਾਲ ਰੱਖਣਾ ਵਾ। ਔਰ ਜਿਹੜੀ ਸਾਡੀ ਅਹ, ਸਿਮਰਤ ਹੈ, ਇਹਨੇ ਕਿਹਾ ਕਿ ਮੈਂ ਇਮਾਨਦਾਰੀ, ਮੈਨੂੰ ਮੈਨੂੰ ਪੂਰਨ ਭਰੋਸਾ, ਮੈਂ ਹ- ਮੈਂ ਸਭ ਬੰਦਿਆਂ ਤੇ ਯਕੀਨ ਕਰ ਲਾਂ, ਅਨਲੈਸ ਕੋਈ ਆਦਮੀ ਤੁਹਾਡੇ ਨਾਲ ਧੋਖਾ ਕਰੇ, ਉਦੋਂ ਤੱਕ ਮੈਂ ਯਕੀਨ ਹੀ ਕਰੀ ਜਾਣਾ ਸਭ ਦੇ ਉੱਤੇ। ਮੇਰੇ ਲਾਗੇ ਬੈਠੇ ਨੇ ਸੁਰਿੰਦਰਪਾਲ ਸਿੰਘ ਜੀ ਸਿਬਿਆ ਸਾਡੇ, ਇਹ ਮੇਰੇ ਨਾਲ ਬੈਂਚ ਤੇ ਇਕੱਠੇ ਸੀ ਅਸੀਂ ਜਦੋਂ ਦੋ ਹਜ਼ਾਰ ਸੱਤ ਚ ਪਹਿਲੀ ਵਾਰੀ ਐਮਐਲਏ ਬਣੇ ਆ। ਇਹ ਮੇਰੇ ਉਸੇ ਬੈਂਚ ਦੇ ਉੱਤੇ ਸੀਗੇ, ਮੇਰੇ ਕੁਲੀਗ, ਬੈਂਚ ਕੁਲੀਗ ਸੀਗੇ ਵਿਧਾਨ ਸਭਾ ਦੇ ਵਿੱਚ, ਬਹੁਤ ਅੱਛੇ ਨੇ। ਔਰ ਇਸੇ ਤਰ੍ਹਾਂ ਹੀ ਅ, ਜਸਵਿੰਦਰ ਧੀਮਾਨ, ਇਹ ਸੁਨਾਮ ਤੋਂ ਅ, ਵੱਡੇ ਧੀਮਾਨ ਸਾਹਿਬ ਦੇ ਸੁਪੁੱਤਰ ਜਿਹੜੇ ਇਲੈਕਸ਼ਨ ਲੜੇ। ਆਹ ਦੇਖੋ ਇੱਥੇ ਪਿੱਛੇ ਇਹ ਜਗਦੇਵ ਸਿੰਘ ਕਮਾਲੂ ਨੇ, ਬਹੁਤ ਸਾਦਾ ਕਿਸਾਨ, ਬਹੁਤ ਅੱਛਾ ਨੇਕ ਆਦਮੀ। ਆਮ ਆਦਮੀ ਪਾਰਟੀ 'ਚ ਮੌੜਾਂ ਤੋਂ ਇਹਨਾਂ ਨੂੰ ਐਮਐਲਏ ਬਣਾਇਆ। ਜਦੋਂ ਸਾਡਾ ਝਗੜਾ ਪਿਆ ਤੇ ਜਦੋਂ ਮੈਨੂੰ ਟਵਿੱਟਰ ਤੇ ਕੇਜਰੀਵਾਲ ਨੇ ਹਟਾਇਆ, ਜਦੋਂ ਨੌਂ ਦਸ ਐਮਐਲਏ ਨਿਕਲੇ, ਇਹ ਮੇਰੇ ਨਾਲ ਹੀ ਰਹੇ। ਕਦੇ ਕਹਿੰਦੇ ਇਹਨਾਂ ਵਾਸਤੇ ਵੀ ਤਾੜੀ ਮਾਰੋ, ਕਿੱਦਾਂ ਦੇ ਬੰਦੇ ਨੇ। ਇਹ ਮਿਨਿਸਟਰ ਇਹ ਮਿਨਿਸਟਰ ਹੋ ਸਕਦਾ ਸੀ ਅੱਜ, ਪਰ ਇਹਨੂੰ ਅੱਜ ਤੱਕ ਕੋਈ ਪਛਤਾਵਾ ਨਹੀਂਗਾ ਕਿ ਕੋਈ ਗੱਲ ਨਹੀਂ ਗੀ, ਅਸੀਂ ਤੁਹਾਡੇ ਨਾਲ ਸਾਥ ਦਿੱਤਾ, ਤੁਹਾਡੇ ਨਾਲ ਹੀ ਰਹਿਣਾ ਜ਼ਿੰਦਗੀ ਦੇ ਵਿੱਚ, ਸੱਚ ਮੇਰੇ ਨਾਲ ਨਹੀਂ, ਸੱਚ ਦੇ ਨਾਲ ਰਹਿਣਾ। ਔਰ ਇਸੇ ਤਰ੍ਹਾਂ ਹੀ ਮੇਰੇ ਸੱਜੇ ਪਾਸੇ ਸਾਡੀ ਭੈਣ ਬੈਠੀ ਆ, ਰਾਹੁਲ ਜੀ ਮੇਰੇ ਬੈਠੇ ਨੇ, ਸਾਡੀਆਂ ਭੈਣਾਂ ਕੈਪਟਨ ਸੰਦੀਪ ਕੈਪਟਨ ਸੰਦੀਪ ਸੰਧੂ ਇੱਕ ਅਹ, ਕੀ ਕਹਿੰਦੇ ਹੁੰਦੇ ਆ ਕਿ ਇੱਕ ਅੱਛਾ ਪਲੈਨਰ, ਇੱਕ ਪਾਰਟੀ ਨੂੰ ਚਲਾਉਣ ਵਾਲਾ, ਇੱਕ ਅੱਛਾ ਉਹ ਆਰਗੇਨਾਈਜ਼ਰ। ਸੋ ਇਸ ਕਰਕੇ ਇਹ ਸਾਰੀ ਜਿਹੜੀ ਸਾਡੀ ਟੀਮ ਹੁਣ ਬਣੀ ਹੈਗੀ ਆ, ਮੈਨੂੰ ਪੂਰਨ ਆਸ ਹੈ ਕਿ ਆਪਾਂ ਸਾਰੇ ਵਾਹਿਗੁਰੂ ਦੀ ਕਿਰਪਾ ਨਾਲ, ਉਹਦੀ ਸਦਕਾ ਹੋਣਾ ਸਭ ਕੁਝ। ਇੱਕ ਆਦਮੀ ਕੁਛ ਨਹੀਂਗਾ, ਮੈਂ ਤੁਹਾਨੂੰ ਦੱਸ ਦਿੰਦਾ, ਭਾਵੇਂ ਖਹਿਰਾ ਕਿੱਡਾ ਹੀ ਬੁਲਾਰਾ ਹੋਵੇ, ਭਾਵੇਂ ਖਹਿਰਾ ਕਿੱਡਾ ਹੀ ਤਗੜਾ ਹੋਵੇ, ਭਾਵੇਂ ਖਹਿਰੇ ਤੇ ਪਰਚੇ ਦਰਜ ਹੋ ਗਏ, ਉਹ ਜੇਲ੍ਹ ਗਿਆ, ਪਰ ਜਦ ਤੱਕ ਤੁਸੀਂ ਨਾਲ ਨਹੀਂ ਹੈਗੇ ਮੇਰੇ, ਜਦ ਤੱਕ ਤੁਹਾਡੇ ਇਕੱਲੇ ਇਕੱਲੇ ਭੈਣ ਭਰਾ, ਬਜ਼ੁਰਗ, ਨੌਜਵਾਨ ਦੀ ਸਪੋਰਟ ਨਹੀਂ ਮੈਨੂੰ, ਮੈਂ ਕੁਛ ਨਹੀਂ ਕਰ ਸਕਦਾ। ਪਰ ਮੈਂ ਤੁਹਾਨੂੰ ਕਹਿ ਸਕਦਾ ਕਿ ਅਗਰ ਮੈਂ ਅੱਜ ਸੰਗਰੂਰ ਆਇਆ ਵਾਂ, ਮੈਂ ਗੋਲਡੀ ਨੂੰ ਅੰਦਰ ਵੀ ਕਿਹਾ ਸੀਗਾ, ਮੈਂ ਤੁਹਾਡੇ ਨਾਲ ਮੈਂ ਕਦੀ ਕੋਈ ਲੁਕੋਈ ਨਹੀਂ ਗੱਲ। ਮੈਂ ਸੰਗਰੂਰ ਲੋਕ ਸਭਾ ਦੀ ਕੋਈ ਟਿਕਟ ਨਹੀਂ ਮੰਗੀ, ਨਾ ਮੈਂ ਕਿਤੇ ਐਪਲੀਕੇਸ਼ਨ ਦਿੱਤੀ, ਨਾ ਮੈਂ ਕੋਈ ਪੈਸੇ ਜਮ੍ਹਾਂ ਕਰਾਏ, ਲੇਕਿਨ ਪਾਰਟੀ ਨੇ, ਔਰ ਮੈਂ ਇਹ ਵੀ ਕਿਹਾ ਕਿ ਤੁਹਾਨੂੰ ਜੇ ਅਗਰ ਕੋਈ ਕੈਂਡੀਡੇਟ ਅੱਛਾ ਲੱਭਦਾ ਵਾ, ਲੜਾਇਓ ਜ਼ਰੂਰ, ਮੈਂ ਕੈਂਪੇਨ ਵੀ ਕਰਨ ਆਉਂਗਾ, ਪੂਰੀ ਜ਼ੋਰ ਲਾਉਂਗਾ। ਤੇ ਜੇ ਤੁਹਾਨੂੰ ਲੱਗਦਾ ਕਿ ਨਹੀਂ ਕੋਈ ਤੁਹਾਨੂੰ ਮੈਨੂੰ ਲੜਨਾ ਹੀ ਲੜਨਾ, ਤੇ ਮੈਂ ਕਿਸੇ ਚੁਣੌਤੀ ਤੋਂ ਭੱਜਿਆ ਵੀ ਨਹੀਂਗਾ ਜ਼ਿੰਦਗੀ 'ਚ। ਮੈਂ ਔਖੀ ਸੌਖੀ ਚੁਣੌਤੀ ਜੋ ਤੁਸੀਂ ਦਿਓਗੇ, ਜਿੱਤ ਹਾਰ ਤਾਂ ਬਾਅਦ ਦੀ ਗੱਲ ਹੈ, ਜੇ ਆਪਾਂ ਚੈਲੰਜ ਹੀ ਨਹੀਂ ਐਕਸੈਪਟ ਕੀਤਾ ਫਿਰ ਆਪਾਂ ਬੰਦੇ ਕਾਹਦੇ ਹੋਏ? ਇਸ ਕਰਕੇ ਇਸ ਨਜ਼ਰੀਏ ਨਾਲ ਮੈਂ ਆਇਆ। ਹੁਣ ਇਹ ਮੇਰੀ ਢਾਈ ਸੌ ਕਿਲੋਮੀਟਰ ਦੂਰ ਭੁਲੱਥ ਤੋਂ ਇੱਥੇ ਆਉਣ ਦਾ ਇਹਦਾ ਸੰਕੇਤ ਪਤਾ ਕੀ, ਇਹਦਾ ਮੈਸੇਜ ਕੀ? ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਦੁਨੀਆ ਭਰ 'ਚ ਬੈਠੇ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਕਿ ਜ਼ਿੰਦਗੀ ਦੇ ਵਿੱਚ ਇਮਾਨਦਾਰੀ ਤੇ ਚੰਗੇ ਕੰਮ ਕਰੋਗੇ, ਤੁਹਾਨੂੰ ਪਾਰਟੀਆਂ ਆਪੇ ਚੱਕ ਕੇ ਲੈ ਕੇ ਜਾਣਗੀਆਂ ਉੱਤੇ ਆਪੇ ਹੀ। ਔਰ ਇਹ ਸੱਤਵਾਂ ਹੀ ਹੈ ਇਲੈਕਸ਼ਨ, ਮੈਂ ਕਦੀ ਟਿਕਟ ਮੰਗੀ ਨਹੀਂ ਗੀ।
ਹੰਕਾਰ ਨਾ ਸਮਝੋ ਕੋਈ ਵੀ ਬਿਲਕੁਲ। ਮੈਂ ਕਦੀ ਵੀ ਜ਼ਿੰਦਗੀ 'ਚ, ਆ ਜਿਹੜੀ ਲਿਸਟ ਆਈ ਆ ਚੌਥੇ, ਮੈਂ ਆਪਣੇ ਪਿੰਡ ਰਾਮਗੜ੍ਹ, ਸਾਡਾ ਜੱਦੀ ਪਿੰਡ ਹੈ, ਮੈਂ ਉੱਥੇ ਬੈਠਾ ਸੀਗਾ। ਮੈਨੂੰ ਲੋਕਾਂ ਨੇ ਲਿਸਟ ਭੇਜੀ ਕਿ ਤੁਹਾਡਾ ਨਾਮ ਸੰਗਰੂਰ ਦੇ ਉੱਤੋਂ ਆ ਗਿਆ ਹੈਗਾ। ਸੋ ਇਹ ਤਾਂ ਹੋ ਗਿਆ ਮੇਰਾ ਸਿਸਟਮ ਤੇ ਜੋ ਮੈਂ ਜ਼ਿੰਦਗੀ 'ਚ ਕੀਤਾ ਕੰਮ। ਹੁਣ ਆ ਗਈ ਆਪਣੀ ਚੋਣ। ਮੈਨੂੰ ਪਤਾ ਹੈ ਬੜਾ ਇਹਨੂੰ ਹੌਟ ਸੀਟ ਕਹਿੰਦੇ ਨੇ ਮੁੱਖ ਮੰਤਰੀ ਦੀ ਜੀ, ਕੋਈ ਕਹਿੰਦਾ ਰਾਜਧਾਨੀ ਆ ਜੀ, ਕੋਈ ਕਹਿੰਦਾ ਜੀ ਇਹਨਾਂ ਦਾ ਬੋਕਰ ਦਾ ਗੜ੍ਹ ਆ ਜੀ, ਇਹਨਾਂ ਦਾ ਕਿਲ੍ਹਾ ਜੀ।